ਕਦੇ ਜਿਹੜੀ ਸਰਕਾਰੀ ਧਿਰ ਆ ਉਹ ਸਦਨ ਦੇ ਵਿੱਚ ਤਾਕੀਆਂ ਫੜ ਕੇ ਨਾਅਰੇ ਲਾਉਂਦੀ ਆ, ਤੇ ਇਹ ਕੀ ਕਰ ਰਹੇ ਨੇ?
ਜੀ ਬਿਲਕੁਲ। ਨਾਰੇ ਮਾਰ ਰਹੇ ਨੇ।
ਸਾਰੀਆਂ ਨੀਤੀਆਂ ਪਾਲਿਸੀਆਂ ਭਾਜਪਾ ਦੀਆਂ ਲਾਗੂ ਕਰ ਰਹੇ ਨੇ। ਤੇਰਾਂ ਚੌਦਾਂ ਹਜ਼ਾਰ ਕਰੋੜ ਨੂੰ ਤੁਸੀਂ ਝੱਗਾ ਚੱਕ ਗਏ, ਹੁਣ ਤੁਸੀਂ ਕਹਿੰਦੇ ਹੋ ਸਾਨੂੰ ਆਹ ਦਿਓ, ਦਿਓ ਠੀਕ ਆ, ਮੰਗਦੇ ਅਸੀਂ ਤੁਹਾਡੇ ਨਾਲ ਸਹਿਮਤ ਆ, ਪਰ ਤੁਸੀਂ ਕੀ ਕੀਤਾ ਉਹਦਾ ਜਵਾਬ ਤਾਂ ਦਿਓ ਨਾ।
ਜੀ।
ਸਪੀਕਰ ਤੁਸੀਂ ਦੇਖੋ, ਮਤਲਬ ਸਪੀਕਰ ਨੇ ਵੀ ਐਡਾ ਬੇਸ਼ਰਮੀ ਵਾਲਾ ਰੋਲ ਨਿਭਾਇਆ ਨਾ ਜੀ। ਮੇਰਾ ਤਾਂ ਚਲੋ ਮਿੱਤਰ ਆ ਉਹ, ਮੈਂ ਆਸ ਕਰਦਾ ਸੀ ਵੀ ਯਾਰ ਉਹ 'ਚ ਮਾੜਾ ਮੋਟਾ ਕਿਤੇ ਕਣ ਹੋਊਗਾ। ਹੁਣ ਤੁਸੀਂ ਵਿਸ਼ੇਸ਼ ਸੈਸ਼ਨ ਸੱਦ ਲਿਆ, ਬੰਦਿਆਂ ਅਨੁਸਾਰ ਟਾਈਮ ਨਿਯਤ ਕਰ ਲਿਆ, ਇਹਦਾ ਕੀ ਮਤਲਬ? ਤੁਸੀਂ ਆਪਦੇ ਬਰਾਬਰ ਦਾ ਟਾਈਮ ਦਿਓ ਨਾ ਵਿਰੋਧੀ ਧਿਰ ਨੂੰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਚੀਮੇ ਦੀ ਵੀ ਉਹ ਗੱਲਾਂ ਕਿਹੜੀਆਂ ਕਰਦਾ।
ਜੀ।
ਧਾਲੀਵਾਲ ਤੁਹਾਡੇ ਪੈਰਾਂ ਨੂੰ ਗਾਰਾ ਨਹੀਂ ਲੱਗਿਆ, ਪੈਰਾਂ ਨੂੰ ਗਾਰਾ ਲੱਗਣ ਨਾਲ ਕੀ ਹੋ ਜੂ ਜੀ, ਮੈਨੂੰ ਇਹ ਦੱਸੋ। ਤੇ ਕੱਲ ਨੂੰ ਕਹੇਂਗੇ ਪ੍ਰਧਾਨ ਮੰਤਰੀ ਦੇ ਪੈਰਾਂ ਨੂੰ ਗਾਰਾ ਨਹੀਂ ਲੱਗਿਆ।
ਬਿਲਕੁਲ।
ਅਸਲ ਮਸਲੇ ਤੋਂ ਧਿਆਨ ਭਟਕਾਊ ਸੈਸ਼ਨ ਹੈ।
ਜੀ।
ਤੁਸੀਂ ਦੇਖਿਓ ਜਦੋਂ ਭਗਵੰਤ ਮਾਨ ਬੋਲਿਆ ਕਿਹੇ ਜਿਹੇ ਚੁਟਕਲੇ ਸੁਣਾਊ ਉਹ। ਕੇਂਦਰ ਸਰਕਾਰ ਨੂੰ ਪੈਕੇਜ ਦੇਣਾ ਚਾਹੀਦਾ ਮੈਂ ਮੰਨਦਾ, ਪਰ ਪੈਕੇਜ ਲੈਣ ਲਈ ਤੁਸੀਂ ਤਾਂ ਆਪ ਹੜ੍ਹਾਂ ਤੋਂ ਬਾਅਦ ਇਹਨੂੰ ਆਪ ਤਾਂ ਕੋਸ਼ਿਸ਼ ਕੀਤਾ। ਜੇ ਬਾਜਵੇ ਨੇ ਕਿਹਾ ਵੀ ਤੁਸੀਂ ਮੀਟਿੰਗ ਹੀ ਨਹੀਂ ਕੀਤੀ, ਦਿੱਲੀ ਚੋਣਾਂ ਝੁਲਦੇ ਰਹੇ। ਜੇ ਉਹਦਾ ਜਵਾਬ ਜਦੋਂ ਹੜ੍ਹ ਆ ਰਹੇ ਸੀ ਤੁਸੀਂ ਤਾਮਿਲਨਾਡੂ ਦਾ ਬ੍ਰੇਕਫਾਸਟ ਯੋਜਨਾ ਦੀਆਂ ਗੱਲਾਂ ਕਰ ਰਹੇ ਸੀ। ਇਹੀ ਭਗਵੰਤ ਮਾਨ ਕਹਿੰਦਾ ਸੀ, ਕਹਿੰਦਾ ਮੈਨੂੰ ਕਹਿੰਦੇ ਨੇ ਕੇਂਦਰ ਤੋਂ ਪੈਸੇ ਮੰਗ ਲਓ, ਕਹਿੰਦਾ ਕਿਉਂ ਮੰਗਾ, ਹਜ਼ਾਰਾਂ ਕਰੋੜ ਰੁਪਈਆ ਪਿਆ।
ਹੂੰ। ਬਿਲਕੁਲ।
ਪਹਿਲੇ ਇਹਨੂੰ ਵਰਤਣੇ ਨਹੀਂ ਆਏ ਸੀ, ਮੈਂ ਵਰਤੂ। ਬਾਈ ਜੀ ਨਾ ਤੇਈ ਚ ਇੱਕ ਨਵਾਂ ਪੈਸਾ ਵਰਤਿਆ ਨਾ ਹੁਣੇ ਵਰਤ ਸਕਦੇ ਨੇ।
ਬਿਲਕੁਲ।
ਇਹਨੇ ਨਾ ਇੱਕ ਚੁਟਕਲਾ ਜਿਹਾ ਕੀਤਾ ਸੀ, ਸਾਬਕਾ ਪੱਤਰਕਾਰ, ਸਾਬਕਾ ਫਲਾਨਾ, ਸਾਬਕਾ ਫਲਾਨਾ। ਮੈਂ ਕਿਹਾ ਵੀ ਗੱਲ ਤਾਂ ਇਹਦੀ ਠੀਕ ਆ, ਕਿਉਂਕਿ ਇਹ ਪਹਿਲਾਂ ਭੰਡ ਸੀ। ਇਹ ਕਹਿੰਦਾ ਅੱਜ ਵੀ ਮੈਂ ਭੰਡਾ, ਤੁਸੀਂ ਮੈਨੂੰ ਸਾਬਕਾ ਭੰਡ ਨਹੀਂ ਕਹਿ ਸਕਦੇ। ਬਾਈ ਜੀ ਇਹਨੇ ਸਟੇਟ ਨੂੰ ਨਾ ਸਟੇਜ ਬਣਾ ਲਿਆ ਨਿੰਦਣ ਦੀ, ਕਰਨ ਦੀ। ਤੁਸੀਂ ਪੀਐਮ ਕੇਅਰ ਫੰਡ ਜਿਹੜਾ ਟੋਟਲ ਘਪਲਾ, ਜਿਹਦੇ ਬਾਰੇ ਤੁਸੀਂ ਪੁੱਛ ਨਹੀਂ ਸਕਦੇ, ਅੰਨੀ ਪੀਹੀ ਜਾਂਦੀ ਆ, ਕੁੱਤੇ ਚੱਟੀ ਜਾਂਦੇ ਨੇ।
ਜੀ।
ਤੁਸੀਂ ਮੁੱਖ ਮੰਤਰੀ ਰਾਹਤ ਫੰਡ ਦੀ ਥਾਂ ਉਹ ਹੈ ਜੇ ਘਾਹ ਫੰਡ ਨਵਾਂ ਬਣਾ ਲਿਆ, ਜਿਹਤੇ ਕੋਈ ਨਿਯਮ ਨਹੀਂ ਲਾਗੂ ਹੁੰਦੇ। ਕੱਟੀਆਂ ਨੇ ਪੰਜਾਬੀਆਂ ਦੀਆਂ ਜੇਬਾਂ ਜੇਬਾਂ ਪੰਜਾਬੀਆਂ ਨੂੰ ਫੰਡ ਬਾਰੇ ਜਵਾਬ ਕੋਈ ਨਹੀਂ, ਪੈਸੇ ਕਿੱਥੋਂ ਆਏ, ਕਿੱਥੇ ਵੰਡੇ। ਰਾਸ਼ਨ ਕਾਰਡ ਮੰਨੀ ਬੈਠਾ ਨਾ ਕੱਟ।
ਹਾਂਜੀ।
ਇਹ ਬਾਈ ਜੀ ਕਾਗਜ਼ਾਂ 'ਚ ਹੋਰ ਦਿੱਲੀਆਂ ਕਹਿੰਦੇ ਬੜਕ ਮਾਰਦਾ, ਢੱਠਾਂ ਮੋਕ ਮਾਰਦਾ, ਕਹਿੰਦਾ ਵਪਾਰੀ ਦਾ ਛੱਡਿਆ ਹੋਇਆ। ਫਿਰ ਇਹ ਵੀ ਚੁਟਕਲੇ ਸਾਈ, ਸਾਡਾ ਸੱਠ ਹਜ਼ਾਰ ਰੁਪਇਆ ਸਾਰੇ ਮੁਲਕ ਦਾ ਪਿਆ, ਸੱਠ ਹਜ਼ਾਰ ਤੁਹਾਡਾ ਕੱਲਿਆਂ ਦਾ ਪਿਆ। ਜੀਐਸਟੀ ਦਾ ਰੌਲਾ ਉਹਨੂੰ ਲਿਆ ਕੇ ਹੜ੍ਹਾਂ 'ਚ ਘਸੇੜਤਾ। ਸੋ ਇਸ ਕਰਕੇ ਬਾਈ ਜੀ ਇਹ ਛਲੇਡਾ ਸਿਆਸਤ ਆ, ਬੇਵਕੂਫ ਬਣਾ ਰਿਹਾ ਲੋਕਾਂ ਨੂੰ। ਜਿਹੜੀ ਗੱਲ ਦੀ ਲੋੜ ਆ ਨਾ, ਨੋ ਟੂ ਚੇਂਜ, ਜਿਹੜੀ ਚੀਜ਼ ਨੂੰ ਬਦਲਣਾ ਚਾਹੁੰਦੇ ਹੋ ਉਹ ਜਾਣੋ।
ਤਾਂ ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਨਿੰਦਰ, ਕੀ ਹਾਲ ਨੇ?
ਠੀਕ ਹੈ ਜੀ, ਤੁਸੀਂ ਦੱਸੋ ਠੀਕ ਹੋ?
ਚੜ੍ਹਦੀ ਕਲਾ।
ਬਾਈ ਜੀ, ਜਿਹੜਾ ਅੱਜ ਦਾ ਵਿਧਾਨ ਸਭਾ ਦਾ ਸੈਸ਼ਨ ਤੁਸੀਂ ਦੇਖਿਆ, ਵੈਸੇ ਤਾਂ ਵਿਧਾਨ ਸਭਾ ਦਾ ਸੈਸ਼ਨ ਆਏ ਵਾਰ ਰੌਚਕ ਹੁੰਦਾ। ਰੌਚਕ ਕਾਹਦਾ ਹੁੰਦਾ ਕਿ ਮਿਹਣੋ ਮਿਹਣੀ ਹੁੰਦੇ ਆ ਇੱਕ ਦੂਜੇ ਨਾਲ, ਮਤਲਬ।
ਦੇਖੋ, ਹੁਣ ਤੱਕ ਦਾ ਜਿਹੜਾ ਵਿਧਾਨ ਸਭਾਵਾਂ ਦਾ ਤਜਰਬਾ ਨਾ ਮੈਂ ਇੱਕ ਵਾਰ ਕਿਹਾ ਸੀ, ਇਹਨੇ ਨਾ ਇੱਕ ਚੁਟਕਲਾ ਜਿਹਾ ਕੀਤਾ ਸੀ, ਸਾਬਕਾ ਪੱਤਰਕਾਰ, ਸਾਬਕਾ ਫਲਾਨਾ, ਸਾਬਕਾ ਫਲਾਨਾ ਮੈਂ ਕਿਹਾ ਵੀ ਗੱਲ ਤਾਂ ਇਹਦੀ ਠੀਕ ਆ, ਕਿਉਂਕਿ ਇਹ ਪਹਿਲਾਂ ਭੰਡ ਸੀ
ਜੀ, ਜੀ। ਜੀ।
ਇਹ ਕਹਿੰਦਾ ਅੱਜ ਵੀ ਮੈਂ ਭੰਡ ਆ, ਤੁਸੀਂ ਮੈਨੂੰ ਸਾਬਕਾ ਭੰਡ ਨਹੀਂ ਕਹਿ ਸਕਦੇ
ਜੀ।
ਬਾਈ ਜੀ, ਇਹਨੇ ਸਟੇਟ ਨੂੰ ਨਾ ਸਟੇਜ ਬਣਾ ਲਿਆ
ਜੀ
ਨਿੰਦਣ ਦੀ, ਕਰਨ ਦੀ। ਤੁਸੀਂ ਇਹ ਵੇਖੋ, ਪਹਿਲੀ ਗੱਲ ਇਹ ਕਹਿੰਦਾ ਹੜ੍ਹਾਂ ਬਾਰੇ ਸੱਦਿਆ ਜੀ ਸੈਸ਼ਨ
ਜੀ।
ਦੇਖੋ, ਜਦੋਂ ਤੁਹਾਨੂੰ ਪਤਾ ਵੀ ਆਹ ਨੁਕਸਾਨ ਹੋ ਗਿਆ ਤੁਸੀਂ ਤੁਹਾਡਾ ਜਿਹੜਾ ਜਲ ਸਰੋਤ ਮੰਤਰੀ ਹੈ ਵਰਿੰਦਰ ਗੋਇਲ
ਜੀ, ਜੀ,
ਉਹਨੇ ਕੁਝ ਗੱਲਾਂ ਪੇਸ਼ ਕੀਤੀਆਂ ਨੇ
ਜੀ।
ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਅਸੀਂ ਤੁਹਾਡੇ ਨਾਲ ਆ
ਜੀ।
ਅਸੀਂ ਇਸ ਗੱਲ ਨਾਲ ਵੀ ਸਹਿਮਤ ਹਾਂ ਵੀ ਵੀਹ ਹਜ਼ਾਰ ਕਰੋੜ ਦਾ ਪੈਕੇਜ ਮਿਲਣਾ ਚਾਹੀਦਾ। ਰਾਹੁਲ ਗਾਂਧੀ ਨੇ ਵੀ ਕਿਹਾ
ਜੀ।
ਅਸੀਂ ਇਸ ਗੱਲ ਨਾਲ ਵੀ ਸਹਿਮਤ ਹਾਂ ਵੀ ਸੋਲਾਂ ਸੌ ਕਰੋੜ ਆ ਜਿਹੜਾ, ਇਹ ਤਾਂ ਅੱਖਾਂ ਵੀ ਨਹੀਂ ਪੂੰਝਦਾ
ਜੀ।
ਪਰ ਸਵਾਲ ਕੁਝ ਹੋਰ ਨੇ, ਉਹਨਾਂ ਦਾ ਜਵਾਬ ਦੇਣਾ ਪਊ ਨਾ ਤੁਹਾਨੂੰ
ਜੀ।
ਪ੍ਰਧਾਨ ਮੰਤਰੀ ਕਹਿੰਦਾ ਬਾਰਾਂ ਹਜ਼ਾਰ ਕਰੋੜ ਤੋਂ ਵੱਧ ਤੁਹਾਡੇ ਕੋਲੇ ਆ ਰਾਹਤ ਫੰਡ ਦਾ, ਸੋਲਾਂ ਸੌ ਕਰੋੜ ਮੈਂ ਵਿਸ਼ੇਸ਼ ਉਹਦੇ ਵਿੱਚ ਪਾ ਰਿਹਾ
ਜੀ।
ਤੁਸੀਂ ਦੱਸੋ ਪੈਸੇ ਕਿੱਥੇ ਗਏ? ਤੁਸੀਂ ਇਹ ਦੱਸੋ ਹੜ੍ਹ ਰੋਕੂ ਪ੍ਰਬੰਧ ਤੁਹਾਡੇ ਕਿੱਥੇ ਗਏ
ਜੀ?
ਅੱਜ ਤੱਕ ਤੁਸੀਂ ਇੱਕ ਨਵਾਂ ਪੈਸਾ ਰਾਹਤ ਲਈ ਭੇਜਿਆ ਨਹੀਂ
ਜੀ।
ਇਹਨਾਂ ਕੋਲੇ ਇੱਕੇ ਨੁਕਤਾ ਨਾ ਵੀ ਜਿਹੜੇ ਬੰਦੇ ਮਾਰੇ ਗਏ ਉਹਨਾਂ ਚੋਂ ਬੰਦਿਆਂ ਨੂੰ ਪੈਸੇ ਦੇਤੇ
ਜੀ,
ਦੇਤੇ ਹੋਣਗੇ। ਫਿਰ ਸਪੀਕਰ ਤੁਸੀਂ ਦੇਖੋ, ਮਤਲਬ ਸਪੀਕਰ ਨੇ ਵੀ ਐਡਾ ਬੇਸ਼ਰਮੀ ਵਾਲਾ ਰੋਲ ਨਿਭਾਇਆ ਨਾ ਜੀ। ਮੇਰਾ ਤਾਂ ਚਲੋ ਮਿੱਤਰ ਆ ਉਹ, ਮੈਂ ਆਸ ਕਰਦਾ ਸੀ ਵੀ ਯਾਰ ਉਹ 'ਚ ਮਾੜਾ ਮੋਟਾ ਕਿਤੇ ਕਣ ਹੋਊਗਾ। ਪਹਿਲੇ ਸਪੀਕਰ ਮੈਂ ਦੇਖਿਆ ਰਵਿੰਦਰ ਰਾਣਾ ਜਾਂ ਹੋਰ ਨੇ ਬਈ ਜੀ ਵਿਰੋਧੀ ਧਿਰ ਨੂੰ ਟਾਈਮ ਦਿੰਦੇ ਹੁੰਦੇ ਸੀ
ਜੀ।
ਹੁਣ ਤੁਸੀਂ ਵਿਸ਼ੇਸ਼ ਸੈਸ਼ਨ ਸੱਦ ਲਿਆ, ਬੰਦਿਆਂ ਅਨੁਸਾਰ ਟਾਈਮ ਨਿਯਤ ਕਰ ਲਿਆ, ਇਹਦਾ ਕੀ ਮਤਲਬ
ਜੀ?
ਤੁਸੀਂ ਆਪਦੇ ਬਰਾਬਰ ਦਾ ਟਾਈਮ ਦਿਓ ਨਾ ਵਿਰੋਧੀ ਧਿਰ ਨੂੰ। ਸੰਵਾਦ ਤਾਂ ਤਾਂ ਹੀ ਹੋਊ ਨਾ, ਵਿਚਾਰ ਤਾਂ ਤਾਂ ਹੀ ਹੋਊ।
ਬਿਲਕੁਲ।
ਹੁਣ ਇਹਨਾਂ ਨੇ ਕੀ ਕਰ ਲਿਆ? ਦੇਖੋ ਜੀ, ਆਪਾਂ ਸਿਆਸਤ ਨਹੀਂ ਕਰਨੀ, ਸਿਆਸਤ ਨਹੀਂ ਕਰਨੀ, ਫਿਰ ਇਹ ਹਾਊਸ ਕਾਹਦੇ ਖਾਤਰ ਬਣਾਇਆ?
ਜੀ।
ਹਾਊਸ ਤਾਂ ਹੈ ਹੀ ਸਿਆਸਤ ਕਰਨ ਖਾਤਰ
ਜੀ।
ਤੁਸੀਂ ਕਹੋ ਅਸੀਂ ਪਾਰਟੀ ਪੱਧਰ ਦੀ ਸਿਆਸਤ ਨਹੀਂ ਕਰਨੀ, ਅਸੀਂ ਨਿੱਜੀ ਸਿਆਸਤ ਨਹੀਂ ਕਰਨੀ, ਅਸੀਂ ਸਿਆਸਤ ਕਰਨੀ ਆ ਪੰਜਾਬ ਦੇ ਹੱਕਾਂ ਲਈ ਪੰਜਾਬ ਦੇ ਹੱਕਾਂ ਦੀ ਰਾਖੀ ਲਈ।
ਜੀ,
ਸਿਆਸਤ ਤੋਂ ਬਿਨਾਂ ਕੋਈ ਫੈਸਲਾ ਨਹੀਂ ਹੁੰਦਾ, ਸਿਆਸਤ ਹੁੰਦੀ ਉਹ ਫੈਸਲਾ ਕੋਨਾ
ਜੀ।
ਵੀ ਪੰਜਾਬ ਨੂੰ ਮੁੜ ਕਿਵੇਂ ਵਸਾਇਆ ਜਾਵੇ।
ਬਾਜਵਾ ਸਾਹਿਬ ਨੇ ਇਹੀ ਸਵਾਲ ਉੱਠਿਆ ਨਾ
ਜੀ,
ਵੀ ਕਾਹਦੇ ਨਾਲ ਵਸਾ ਦੋਗੇ ਤੁਸੀਂ?
ਬਿਲਕੁਲ।
ਤੇਰਾਂ ਚੌਦਾਂ ਹਜ਼ਾਰ ਕਰੋੜ ਨੂੰ ਤੁਸੀਂ ਝੱਗਾ ਚੱਕ ਗਏ। ਹੁਣ ਤੁਸੀਂ ਕਹਿੰਦੇ ਹੋ ਸਾਨੂੰ ਆਹ ਦਿਓ, ਦਿਓ ਠੀਕ ਆ, ਮੰਗਦੇ ਅਸੀਂ ਤੁਹਾਡੇ ਨਾਲ ਸਹਿਮਤ ਆ, ਪਰ ਤੁਸੀਂ ਕੀ ਕੀਤਾ ਉਹਦਾ ਜਵਾਬ ਤਾਂ ਦਿਓ ਨਾ।
ਜੀ ਜੀ।
ਹੜ੍ਹ ਆਉਣ ਦੇ ਕਾਰਨ ਕੀ ਨੇ, ਹੱਲ ਕੀ ਆ? ਇਹ ਤੇ ਕਹਿੰਦੇ ਛੱਡੋ ਜੀ, ਇਹ ਤੇ ਆਪਾਂ ਬਹਿਸ ਨਹੀਂ ਕਰਨੀ, ਬਸ ਹੁਣ ਆਪਾਂ ਬਹਿਸ ਕਰਨੀ ਹੈ ਵੀ ਪੰਜਾਬ ਨੂੰ ਮੁੜ ਕਿਵੇਂ ਵਸਾਇਆ ਜਾਵੇ। ਜੇ ਤੁਹਾਨੂੰ ਉੱਜੜਨ ਦੇ ਕਾਰਨ ਦੇ ਨਹੀਂ ਪਤਾ, ਵਸਾਓਗੇ ਕਿਵੇਂ?
ਜੀ।
ਇਹੀ ਜਲ ਸਰੋਤ ਮੰਤਰੀ ਹੈ ਨਾ ਜਿਹਨੇ ਇਸੇ ਵਿਧਾਨ ਸਭਾ 'ਚ ਕਿਹਾ ਸੀ, ਮਾਨਯੋਗ ਭਗਵੰਤ ਮਾਨ ਸਾਹਿਬ ਦੀ ਯੋਗ ਅਗਵਾਈ 'ਚ
ਜੀ
ਅਸੀਂ ਇੰਨਾ ਕੁਛ ਪ੍ਰਬੰਧ ਕਰ ਲਿਆ, ਜਿੰਨਾ ਮਰਜ਼ੀ ਪਾਣੀ ਆ ਜੇ ਪੰਜਾਬ ਦਾ ਕੱਖ ਨਹੀਂ ਵਿਗੜਦਾ, ਸਰੋਤ ਪੈਦਾ ਹੋਊ।
ਜੀ।
ਹੁਣ ਬਹਾਨੇ ਬਣਾਈ ਜਾਂਦੇ ਨੇ ਜੀ, ਸੋਚਿਆ ਐ ਸੀ ਜੀ ਮੀਂਹ ਵੱਧ ਆ ਗਿਆ, ਘੱਟ ਆ ਗਿਆ। ਜਿੰਨੇ ਟੈਕਨੀਕਲ ਬੰਦੇ ਨੇ ਉਹ ਜਦੋਂ ਉਹਨਾਂ ਨੇ ਕਿਹਾ ਨਾ ਵੀ ਇਹਦਾ ਪਤਾ ਕਰੋ, ਸਪੀਕਰ ਨੇ ਵੀ ਬੜੀ ਮਤਲਬ ਖੱਟਵੀਂ ਜੀ ਹਾਸੀ ਹੱਸਦੇ ਕਿਹਾ, ਅੱਛਾ ਆਪਾਂ ਇਹ ਪਤਾ ਕਰੀਏ ਵੀ ਬੱਦਲ ਕਿਵੇਂ ਫਟ ਗਏ।
ਜੀ।
ਬੱਦਲ ਫਟ ਗਏ, ਪਰ ਬੱਦਲ ਫਟੇ ਦਾ ਪਾਣੀ ਨੌ ਘੰਟੇ ਬਾਅਦ ਤੁਹਾਡੇ ਡੈਮ ਚ ਆਊ,
ਜੀ।
ਤੇ ਤੁਹਾਨੂੰ ਇਹ ਪਤਾ ਵੀ ਇਹਦਾ ਕਿੰਨਾ ਪਾਣੀ ਆਊ। ਤੁਸੀਂ ਰਿਲੀਜ਼ ਕਰਨ ਲਈ ਕੀ ਕੀਤਾ ਜੀ, ਮੈਨੂੰ ਇਹ ਦੱਸੋ।
ਜੀ।
ਸੋ ਇਸ ਕਰਕੇ ਸਰਕਾਰ ਆ ਜਿਹੜੀ ਉਹ ਭੰਡਪਣੇ ਤੇ ਉਤਰੇ, ਨਿੱਜੀ ਹਮਲੇ ਤੇ ਉਤਰੇ ਦਰਿਆਵਾਂ ਦੇ। ਮੈਨੂੰ ਮੈਨੂੰ ਤਾਂ ਸਮਝ ਨਹੀਂ ਆਉਂਦੀ ਚੀਮੇ ਦੀ ਵੀ ਉਹ ਗੱਲਾਂ ਕਿਹੜੀਆਂ ਕਰਦਾ।
ਜੀ।
ਧਾਲੀਵਾਲ ਤੁਹਾਡੇ ਪੈਰਾਂ ਨੂੰ ਗਾਰਾ ਨਹੀਂ ਲੱਗਿਆ, ਪੈਰਾਂ ਨੂੰ ਗਾਰਾ ਲੱਗਣ ਨਾਲ ਕੀ ਹੋ ਜੂ ਜੀ, ਮੈਨੂੰ ਇਹ ਦੱਸੋ। ਤੇ ਕੱਲ ਨੂੰ ਕਹੇਂਗੇ ਪ੍ਰਧਾਨ ਮੰਤਰੀ ਦੇ ਪੈਰਾਂ ਨੂੰ ਗਾਰਾ ਨਹੀਂ ਲੱਗਿਆ।
ਬਿਲਕੁਲ। ਜੀ।
ਮੰਤਰੀਆਂ ਦਾ ਕੰਮ ਆ ਆਪਦੇ ਮਹਿਕਮਿਆਂ ਨੂੰ ਐਕਟੀਵੇਟ ਕਰਨਾ,
ਜੀ।
ਐਮਐਲਏ ਦਾ ਕੰਮ ਆ ਆਪਦੇ ਹਲਕੇ ਦੀ ਅਫਸਰਸ਼ਾਹੀ ਨੂੰ ਐਕਟੀਵੇਟ ਕਰਨਾ।
ਜੀ।
ਤੁਸੀਂ ਤਾਂ ਫੋਟੋ ਸੈਸ਼ਨ ਕੀਤੇ ਨੇ ਸਾਰੇ,
ਬਿਲਕੁਲ।
ਫੇਰ ਤੁਸੀਂ ਨਿੱਜੀ ਹਮਲੇ ਕਰਦੇ ਹੋ।
ਜੀ।
ਮਤਲਬ ਬਹਿਸ ਨੂੰ ਤੁਸੀਂ ਨਿੱਜੀ, ਬਾਜਵਾ ਸਾਹਿਬ ਨੇ ਕੋਈ ਨਿੱਜੀ ਹਮਲਾ ਨਹੀਂ ਕੀਤਾ,
ਜੀ।
ਉਹਨਾਂ ਨੇ ਸਿਆਸੀ ਸਵਾਲ ਉਠਾਏ, ਪ੍ਰਬੰਧਕੀ ਸਵਾਲ ਉਠਾਏ।
ਜੀ।
ਉਹਨਾਂ ਨੇ ਕਿਹਾ ਜਲ ਸਰੋਤ ਮੰਤਰੀ ਅਸਤੀਫਾ ਦੇਵੇ। ਤੁਸੀਂ ਕਿਹੜੇ ਯੁੱਗ ਚ ਰਹਿੰਦੇ ਹੋ ਜੀ?
ਬਿਲਕੁਲ।
ਤੁਹਾਨੂੰ ਪਤਾ ਹੀ ਨਹੀਂ। ਸਾਰੀ ਦੁਨੀਆ ਕਹਿ ਰਹੀ ਆ ਵੀ ਐਤਕੀ ਮੌਸਮ ਵੱਧ ਹੋਊ, ਐ ਹੋਊ, ਤੇ ਸਾਰੀ ਦੁਨੀਆ ਕਹਿ ਰਹੀ ਆ ਸੋਕੇ ਪੈਣਗੇ। ਹਰਜੋਤ ਬੈਂਸ ਨੇ ਗੱਲ ਥੋੜੀ ਜਿਹੀ ਟੱਚ ਕੀਤੀ ਸੀ, ਮਤਲਬ ਵਾਤਾਵਰਨ ਦਾ ਜਿਹੜਾ ਮਸਲਾ ਆ ਰਿਹਾ ਉਹਦੀਆਂ ਕੀ ਸਮੱਸਿਆਵਾਂ ਨੇ।
ਬਿਲਕੁਲ।
ਤੁਸੀਂ ਤਿੰਨ ਸਾਲਾਂ ਸਾਢੇ ਤਿੰਨ ਸਾਲਾਂ ਚ ਕੀ ਕੀਤਾ ਉਹ ਦੱਸੋ ਨਾ।
ਜੀ।
ਉਹੀ ਮੋਦੀ ਵਾਲਾ ਘਰਾਟ ਰਾਗ, ਹੁਣ ਤੱਕ ਕਿਸੇ ਨੇ ਕੁਝ ਨਹੀਂ ਕੀਤਾ ਜੀ।
ਜੀ।
ਤੁਸੀਂ ਕੀ ਕੀ ਜੇ ਕਿਸੇ ਨੇ ਕੁਝ ਨਹੀਂ ਕੀਤਾ ਜੀ, ਤੁਹਾਨੂੰ ਲਿਆਂਦਾ ਤਾਂ ਹੀ ਸੀ ਨਾ ਪਤੰਦਰੋ।
ਬਿਲਕੁਲ।
ਇੱਕ ਸਭ ਤੋਂ ਘਸਿਆ ਪਿਟਿਆ ਫਰਾਡ। ਇਹ ਦੁਖੀ ਇਸ ਕਰਕੇ ਨੇ ਕਿਉਂਕਿ ਆਮ ਆਦਮੀ ਘਰਾਂ ਦੇ ਮੁੰਡੇ ਮੰਤਰੀ ਆ ਗਏ ਤੇ ਇੱਥੇ ਬਣ ਗਏ,
ਜੀ।
ਬਣ ਗਏ ਆਮ ਆਦਮੀ ਘਰਾਂ ਦੇ। ਕੋਈ ਦਿਖਾਓ ਵੀ ਸਹੀ ਨਾ, ਆਪਣੀ ਕਾਰਗੁਜ਼ਾਰੀ ਵੀ ਦਿਖਾਓ ਨਾ।
ਆਮ ਆਦਮੀ ਘਰਾਂ ਦੇ ਮੁੰਡੇ ਬਣਨ ਦੇ ਨਾਲ ਇਹਦਾ ਮਤਲਬ ਸਾਰੇ ਮੁੱਦੇ ਤੇ ਮਸਲੇ ਹੱਲ ਹੋ ਜਾਂਦੇ ਨੇ?
ਜੀ।
ਗੁੰਗੇ ਪਹਿਲਵਾਨ ਤੁਸੀਂ ਬਣੇ ਬੈਠੇ ਹੋ, ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ?
ਜੀ।
ਸੋ ਬਾਈ ਜੀ ਇਹ ਨਾਟਕ ਆ, ਪਰਪੰਚ ਆ, ਇਹਨਾਂ ਦਾ ਮਤਲਬ ਭੋਰਾ ਨਹੀਂ ਵਿਰੋਧੀ ਧਿਰ ਨੂੰ ਨਾਲ ਲੈਣ ਦਾ।
ਜੀ।
ਇਹਨਾਂ ਦਾ ਮਤਲਬ ਭੋਰਾ ਨਹੀਂ ਵੀ ਇਹ ਹੜ੍ਹ ਪੰਜਾਬ ਡੁੱਬਿਆ ਡੁਬੋਇਆ ਕਿਉਂ ਹੋਇਆ।
ਜੀ।
ਬਾਜਵੇ ਨੇ ਕਿਹਾ ਵੀ ਇਹਦੀ ਉੱਚ ਪੱਧਰੀ ਜਾਂਚ ਕਰਾਓ,
ਜੀ।
ਕਰਾਓ, ਫਿਰ ਪਤਾ ਲੱਗ ਜੂ ਨਾ ਮੌਸਮ ਵਿਭਾਗ ਦਾ ਕੀ ਕਸੂਰ ਆ, ਡੈਮਾਂ ਦਾ ਕੀ ਕਸੂਰ ਆ, ਤੁਹਾਡਾ ਕੀ ਕਸੂਰ ਆ।
ਜੀ।
ਸੋ ਜਾਂਚ ਤੇ ਜਵਾਬਦੇਹੀ ਤੋਂ ਭੱਜਦੇ ਨੇ।
ਬਿਲਕੁਲ।
ਤੇ ਬਾਕੀ ਬਾਈ ਜੀ ਹੁਣ ਬਾਨਵੇਂ ਬੰਦੇ ਨੇ, ਠੀਕ ਆ, ਤੁਹਾਡੇ ਹੱਥ ਚ ਆਈ ਹੋਈ ਆ, ਇੱਕ ਸੈਸ਼ਨ ਹੋਰ ਆ, ਇੱਕ ਦੋ ਹੋਰ ਨੇ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂ ਆਮ ਘਰਾਂ ਦੇ ਮੁੰਡਿਆਂ ਦਾ ਹਾਲ ਕੀ ਬਣਦਾ।
ਜੀ।
ਸੋ ਇਹ ਸਾਰਾ ਅਸਲ ਮਸਲੇ ਤੋਂ ਧਿਆਨ ਭਟਕਾਊ ਸੈਸ਼ਨ ਹੈ ਇਹ।
ਜੀ।
ਤੁਸੀਂ ਦੇਖਿਓ ਜਦੋਂ ਭਗਵੰਤ ਮਾਨ ਬੋਲਿਆ ਕਿਹੇ ਜਿਹੇ ਚੁਟਕਲੇ ਸੁਣਾਊ ਉਹ।
ਬਿਲਕੁਲ।
ਤੁਸੀਂ ਮੈਨੂੰ ਇਹ ਦੱਸੋ, ਮੈਂ ਕਹਿੰਦਾ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ, ਮੈਂ ਮੰਨਦਾ।
ਜੀ।
ਕੇਂਦਰ ਸਰਕਾਰ ਨੂੰ ਪੈਕੇਜ ਦੇਣਾ ਚਾਹੀਦਾ, ਮੈਂ ਮੰਨਦਾ।
ਜੀ।
ਪਰ ਪੈਕੇਜ ਲੈਣ ਲਈ ਤੁਸੀਂ ਤਾਂ ਆਪ ਹੜ੍ਹਾਂ ਤੋਂ ਬਾਅਦ ਇਹਨੂੰ ਆਪ ਤਾਂ ਘੋਸ਼ਿਤ ਕੀਤਾ।
ਜੀ।
ਜੇ ਬਾਜਵੇ ਨੇ ਕਿਹਾ ਵੀ ਤੁਸੀਂ ਮੀਟਿੰਗ ਹੀ ਨਹੀਂ ਕੀਤੀ, ਦਿੱਲੀ ਚੋਣਾਂ ਚ ਉਲਝੇ ਰਹੇ।
ਜੀ।
ਜੇ ਉਹਦਾ ਜਵਾਬ ਜਦੋਂ ਹੜ੍ਹ ਆ ਰਹੇ ਸੀ ਤੁਸੀਂ ਤਾਮਿਲਨਾਡੂ ਦਾ ਬ੍ਰੇਕਫਾਸਟ ਯੋਜਨਾ ਦੀਆਂ ਗੱਲਾਂ ਕਰ ਰਹੇ ਸੀ।
ਜੀ।
ਸੋ ਇਸ ਕਰਕੇ ਇਹ ਸਿਰਫ ਇਹੀ ਆ ਵੀ ਆਪਾਂ ਕਿਸੇ ਨੂੰ ਬੋਲਣ ਨਹੀਂ ਦੇਣਾ। ਜਿਹੜੀਆਂ ਜਿੱਥੇ ਫਸੇ ਹੋਏ ਨੇ ਬਾਈ ਜੀ, ਜੋ ਲੋਕਾਂ ਦਾ ਇਹਨਾਂ ਦੇ ਵਿੱਚ ਬਣਿਆ ਹੋਇਆ, ਉਹ ਤੋਂ ਇਹ ਧਿਆਨ ਭਟਕਾਉਣ ਦੀ ਕੋਸ਼ਿਸ਼।
ਜੀ।
ਤੁਸੀਂ ਮੈਨੂੰ ਇਹ ਦੱਸੋ, ਕਦੇ ਜਿਹੜੀ ਸਰਕਾਰੀ ਧਿਰ
ਜੀ।
ਉਹ ਸਦਨ ਦੇ ਵਿੱਚ ਤਖਤੀਆਂ ਫੜ ਕੇ ਨਾਅਰੇ ਲਾਉਂਦੀ ਆ?
ਜੀ ਬਿਲਕੁਲ।
ਤੇ ਇਹ ਕੀ ਕਰ ਰਹੇ ਨੇ?
ਨਾਰੇ ਮਾਰ ਰਹੇ ਨੇ।
ਸਾਰੀਆਂ ਨੀਤੀਆਂ ਪਾਲਿਸੀਆਂ ਭਾਜਪਾ ਦੀਆਂ ਲਾਗੂ ਕਰ ਰਹੇ ਨੇ, ਚਾਹੇ ਉਹ ਸਿੱਖਿਆ ਨੀਤੀ ਆ, ਕਹਿੰਦਾ ਸੀ ਇੱਕ ਨਹੀਂ ਕਾਰਡ ਕੱਟਦਾ,
ਜੀ। ਜੀ।
ਰਾਸ਼ਨ ਕਾਰਡ ਮੰਨੀ ਬੈਠਾ ਨਾ ਕੱਟ। ਇਹ ਬਾਈ ਜੀ ਕਾਗਜ਼ਾਂ 'ਚ ਹੋਰ ਦਿੱਲੀਆਂ ਕਹਿੰਦੇ ਬੜਕ ਮਾਰਦਾ, ਢੱਠਾਂ ਮੋਕ ਮਾਰਦਾ, ਕਹਿੰਦਾ ਵਪਾਰੀ ਦਾ ਛੱਡਿਆ ਹੋਇਆ।
ਜੀ।
ਵੱਡਾ ਸਵਾਲ ਬਾਜਵਾ ਸਾਹਿਬ ਨੇ ਕੀ ਉਠਾਇਆ, ਤੁਸੀਂ ਪੀਐਮ ਕੇਅਰ ਫੰਡ ਜਿਹੜਾ ਟੋਟਲ ਘਪਲਾ, ਜਿਹਦੇ ਬਾਰੇ ਤੁਸੀਂ ਪੁੱਛ ਨਹੀਂ ਸਕਦੇ, ਅੰਧੀ ਪੀਹੀ ਜਾਂਦੀ ਆ, ਕੁੱਤੇ ਚੱਟੀ ਜਾਂਦੇ ਨੇ।
ਜੀ।
ਤੁਸੀਂ ਮੁੱਖ ਮੰਤਰੀ ਰਾਹਤ ਫੰਡ ਦੀ ਥਾਂ ਉਹ ਹੈ ਜੇ ਘਾਪ ਫੰਡ ਨਵਾਂ ਬਣਾ ਲਿਆ,
ਜੀ।
ਜਿਹਤੇ ਕੋਈ ਨਿਯਮ ਨਹੀਂ ਲਾਗੂ ਹੁੰਦੇ।
ਕੱਟੀਆਂ ਨੇ ਪੰਜਾਬੀਆਂ ਦੀਆਂ ਜੇਬਾਂ ਜੇਬਾਂ ਪੰਜਾਬੀਆਂ ਨੂੰ ਫੰਡ ਬਾਰੇ ਜਵਾਬ ਕੋਈ ਨਹੀਂ ਵੀ ਪੈਸੇ ਕਿੱਥੋਂ ਆਏ, ਕਿੱਥੇ ਵੰਡੇ।
ਬਿਲਕੁਲ।
ਸੋ ਇਸ ਕਰਕੇ ਕਿਸੇ ਸਵਾਲ ਦਾ ਜਵਾਬ ਦੇਣ ਦੀ ਥਾਂ ਨਾ ਸਾਰੀ ਗੱਲ ਨੂੰ ਹੋਰ ਪਾਸੇ ਫਿਰ ਦੋਸ਼ ਕੀ ਲਾਉਂਦੇ ਨੇ, ਤੁਸੀਂ ਭਾਜਪਾ ਨਾਲ ਹੋ,
ਬਿਲਕੁਲ।
ਤੁਸੀਂ ਕੇਂਦਰ ਨੂੰ ਕਹਿੰਦੇ ਹੋ ਵੀ ਮਦਦ ਨਾ ਦੇ।
ਜੀ।
ਕੇਂਦਰ ਨੂੰ ਉਹਨਾਂ ਨੇ ਕਿਹਾ ਮਦਦ ਦੇਵੇ, ਰਾਹੁਲ ਗਾਂਧੀ ਨੇ ਵੀ ਕਿਹਾ ਤੁਹਾਡੇ ਮਤੇ 'ਚ ਜਿਹੜੀ ਗੱਲ ਕੀਤੀ ਗਈ ਹੈ ਅਸੀਂ ਸਹਿਮਤ ਹਾਂ।
ਜੀ। ਜੀ।
ਪ੍ਰਧਾਨ ਮੰਤਰੀ ਨੇ ਓਨੀ ਗੰਭੀਰਤਾ ਜਾਂ ਸੰਵੇਦਨਸ਼ੀਲਤਾ ਨਹੀਂ ਦਿਖਾਈ ਜੋ ਦਿਖਾਉਣੀ ਚਾਹੀਦੀ ਆ।
ਜੀ।
ਪਰ ਆਹ ਕੈਗ ਰਿਪੋਰਟ ਕਹਿੰਦੀ ਆ, ਪ੍ਰਧਾਨ ਮੰਤਰੀ ਕਹਿੰਦਾ ਪੈਸੇ ਗਏ ਕਿੱਥੇ?
ਬਿਲਕੁਲ।
ਉਹ ਤਾਂ ਦੱਸ ਦੇਣਾ ਪੈਸੇ ਗਏ ਕਿੱਥੇ।
ਜੀ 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 ਜੀ।
ਇਹੀ ਭਗਵੰਤ ਮਾਨ ਕਹਿੰਦਾ ਸੀ, ਕਹਿੰਦਾ ਮੈਨੂੰ ਕਹਿੰਦੇ ਨੇ ਕੇਂਦਰ ਤੋਂ ਪੈਸੇ ਮੰਗ ਲਓ, ਕਹਿੰਦਾ ਕਿਉਂ ਮੰਗਾ, ਹਜ਼ਾਰਾਂ ਕਰੋੜ ਰੁਪਈਆ ਪਿਆ।
ਹੂੰ। ਬਿਲਕੁਲ।
ਪਹਿਲੇ ਨੂੰ ਵਰਤਣੇ ਨਹੀਂ ਆਏ ਸੀ, ਮੈਂ ਵਰਤੂ। ਬਾਈ ਜੀ ਨਾ ਤੇਈ ਚ ਇੱਕ ਨਵਾਂ ਪੈਸਾ ਵਰਤਿਆ, ਨਾ ਹੁਣੇ ਵਰਤ ਸਕਦੇ ਨੇ।
ਬਿਲਕੁਲ।
ਜਦੋਂ ਤੱਕ ਇਹਨੂੰ ਮਤਲਬ ਨੈਸ਼ਨਲ ਆਫਤ ਹੀ ਘੋਸ਼ਿਤ ਨਹੀਂ ਕੀਤਾ ਜਾਂਦਾ
ਜੀ।
ਉਦੋਂ ਤੱਕ ਉਹ ਫੰਡ ਚੋਂ ਵਰਤੋਗੇ ਕਿਵੇਂ, ਦੱਸੋ ਤਾਂ ਸਹੀ ਨਾ।
ਜੀ।
ਇਹਨੂੰ ਨੈਸ਼ਨਲ ਡਿਜ਼ਾਸਟਰ ਡਿਕਲੇਅਰ ਕਰਾਓ ਨਾ ਪਹਿਲਾਂ,
ਬਿਲਕੁਲ।
ਫਿਰ ਇਹ ਵੀ ਚੁਟਕਲੇ ਸਾਈ ਸਾਡਾ ਸੱਠ ਹਜ਼ਾਰ ਰੁਪਇਆ ਸਾਰੇ ਮੁਲਕ ਦਾ ਪਿਆ, ਸੱਠ ਹਜ਼ਾਰ ਤੁਹਾਡਾ ਕੱਲਿਆਂ ਦਾ ਪਿਆ।
ਹੂੰ।
ਜੀਐਸਟੀ ਦਾ ਰੌਲਾ ਉਹਨੂੰ ਲਿਆ ਕੇ ਹੜ੍ਹਾਂ 'ਚ ਘਸੇੜਤਾ।
ਜੀ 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 ਜੀ।
ਸੋ ਇਸ ਕਰਕੇ ਬਾਈ ਜੀ ਇਹ ਛਲੇਡਾ ਸਿਆਸਤ ਆ, ਬੇਵਕੂਫ ਬਣਾ ਰਿਹਾ ਲੋਕਾਂ ਨੂੰ। ਜਿਹੜੀ ਗੱਲ ਦੀ ਲੋੜ ਆ ਨਾ ਨੋ ਟੂ ਚੇਂਜ, ਜਿਹੜੀ ਚੀਜ਼ ਨੂੰ ਬਦਲਣਾ ਚਾਹੁੰਦੇ ਹੋ ਉਹ ਜਾਣੋ।
ਜੀ।
ਰੌਲਾ ਪਾਉਣ ਲੱਗੇ ਕਾਂਗਰਸ ਤਾਂ ਇਹ ਕਹਿੰਦੀ ਆ ਪੰਜਾਬ ਨੂੰ ਕੁਝ ਦਿਓ ਨਾ,
ਜੀ।
ਇਹ ਥੋੜੋ ਵੀ ਤੁਸੀਂ ਸਾਨੂੰ ਦੇਈ ਜਾਓ ਅਸੀਂ ਹੜੱਪ ਕਰੀ ਜਾਵਾਂਗੇ।
ਜੀ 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 ਜੀ।
ਸੋ ਸਵਾਲ ਵਾਜਬ ਨੇ ਵਿਰੋਧੀ ਧਿਰ ਦੇ, ਪਰ ਕਿਉਂਕਿ ਮੈਜੋਰਟੀ ਉਹੀ ਹੈ ਨਾ, ਗੱਲ ਗੱਲ ਤਾਂ ਉਹੀ ਮੋਦੀ ਵਾਲੀ ਆ, ਫੰਡ ਵੀ ਮੋਦੀ ਵਾਲਾ ਬਣਾ ਲਿਆ, ਉਹੀ ਮੋਦੀ ਦਾ ਸੀ ਕਾਂਗਰਸ ਮੁਕਤ ਭਾਰਤ, ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ, ਉਹੀ ਇਹ ਕਰ ਰਹੇ ਨੇ।
ਜੀ। ਬਿਲਕੁਲ।
ਮੈਂ ਤਾਂ ਜਦੋਂ ਇਹਨੇ ਐਲਾਨ ਕੀਤਾ ਨਾ ਚਾਰ ਦਿਨਾਂ ਦਾ, ਮੈਂ ਕਿਹਾ ਇਹ ਬਾਂਦਰ ਟਪੂਸੀ ਆ ਸਤੌਜ ਵਾਲੇ ਦੀ ਇੱਕ ਹੋਰ, ਇਹ ਚੋਂ ਕੱਢਣ ਪਾਉਣ ਨੂੰ ਕੁਛ ਨਹੀਂ।
ਜੀ।
ਸਾਂਝ ਬਣਾਉਣ ਦੀ ਥਾਂ ਇਹ ਬਖਰੇਵੇਂ ਖੜੇ ਕਰ ਰਹੇ ਨੇ,
ਜੀ।
ਬਖਰੇਵੇਂ ਖੜੇ ਕਰ ਰਹੇ ਨੇ। ਆਲ ਪਾਰਟੀ ਮੀਟਿੰਗ ਦੀ ਗੱਲ ਨਹੀਂ ਕਰ ਰਹੇ, ਉਹਦੀ ਗੱਲ ਨਹੀਂ ਕਰ ਕਹਿੰਦੇ। ਸਾਂਝ ਦਾ ਮਤਲਬ ਹੈ ਵੀ ਜੋ ਅਸੀਂ ਕਹਿੰਦੇ ਉਹਦੇ ਨਾਲ ਸਹਿਮਤੀ ਪ੍ਰਗਟ ਕਰੋ।
ਜੀ।
ਕੋਆਪਰੇਟਿਵ ਫੈਡਰਲਿਜ਼ਮ, ਮੋਦੀ ਵੀ ਇਹ ਕਹਿੰਦਾ, ਉਹ ਫੈਡਰਲਿਜ਼ਮ ਹੁੰਦੀ ਕੋਆਪਰੇਟਿਵ ਆ, ਉਹਦਾ ਕੋਆਪਰੇਟਿਵ ਕੀ ਆ, ਜੋ ਅਸੀਂ ਕਹਿੰਦੇ ਉਹਦੇ ਨਾਲ ਸਹਿਮਤੀ ਪ੍ਰਗਟ ਕਰੋ।
ਜੀ।
ਸੋ ਇਸ ਕਰਕੇ ਬਾਈ ਜੀ ਜਿੰਨਾ ਕੁ ਮੈਂ ਸੋਚਿਆ, ਜਿੰਨਾ ਕੁ ਮੈਂ ਸਮਝਿਆ, ਇਹ ਨਟੰਕੀ ਹੈ ਇਹਦੀ, ਕੱਲ ਨੂੰ ਕੁਝ ਨਹੀਂ ਹੋਣਾ, ਪਰਸੋਂ ਨੂੰ ਕੁਝ ਨਹੀਂ ਹੋਣਾ, ਤੇ ਇਹਨੇ ਕਈ ਕਾਨੂੰਨ ਪਾਸ ਕਰਾਉਣੇ ਨੇ। ਇਹ ਰੌਲਾ ਰੱਪਾ ਪਾ ਕੇ ਚਾਹੂਗਾ ਇਹ ਵੀ ਵਿਰੋਧੀ ਧਿਰ ਵਾਕਆਊਟ ਕਰ ਜੇ, ਤਾਂ ਕਿ ਜਿਹੜੀਆਂ ਕਾਨੂੰਨਾਂ ਦੇ ਵਿੱਚ ਸੋਧਾਂ ਕਰਾਉਣੀਆਂ ਨੇ।
ਜੀ।
ਬਾਈ ਜੀ ਸਰਕਾਰ ਪਿੰਡਾਂ ਨੂੰ ਲੁੱਟਣ ਪੈ ਗਈ।
ਬਿਲਕੁਲ।
ਮੈਂ ਕਹਿੰਦਾ ਪਹਿਲਾਂ ਤੁਸੀਂ ਲੈਂਡ ਪੂਲਿੰਗ ਪਾਲਿਸੀ, ਫਿਰ ਸ਼ਾਮਲਾਤ ਜ਼ਮੀਨਾਂ ਖੋਹਣ ਦੀ ਪਾਲਿਸੀ, ਹੁਣ ਜਿਹੜੀਆਂ ਸ਼ਾਮਲਾਤ ਜ਼ਮੀਨਾਂ ਕਬਜ਼ੇ 'ਚ ਲਈਆਂ ਹੋਈਆਂ ਨੇ ਧਨ ਕੁਬੇਰਾਂ ਨੇ, ਇਹਨਾਂ ਨੇ ਪ੍ਰਾਪਰਟੀ ਵਾਲਿਆਂ ਨੇ, ਉਹਨਾਂ ਨੂੰ ਕਹਿੰਦੇ ਅਸੀਂ ਪਹਿਲਾਂ ਤਾਂ ਕਹਿੰਦੇ ਛੁਡਾਵਾਂਗੇ,
ਜੀ, ਜੀ, ਜੀ,
ਫਿਰ ਕਹਿੰਦੇ ਸੀ ਵੇਚਾਂਗੇ, ਉਹ ਪੈਸਿਆਂ ਦੀਆਂ ਅਸੀਂ ਕਲੋਨੀਆਂ ਕੱਟਾਂਗੇ ਗਰੀਬ ਲੋਕਾਂ ਲਈ, ਇਕਨੋਮਿਕਲੀ ਵੀਕਰ ਸੈਕਸ਼ਨ ਲਈ।
ਜੀ।
ਹੁਣ ਕਹਿੰਦੇ ਅਸੀਂ ਉਹਨਾਂ ਤੋਂ ਚਾਰ ਗੁਣਾ ਕੀਮਤ ਵਸੂਲਾਂਗੇ। ਉਹ ਫਿਰ ਕਰਨਗੇ ਕੀ? ਚੁੱਪੂ ਗੁੜਪੂ ਵਿੱਚੋਂ ਵਿੱਚ ਲੁੱਟੂ, ਅਰਧਮੋ ਅਰਧਮੀ, ਅੱਧਾ ਤੁਹਾਡਾ ਅੱਧਾ ਸਰਕਾਰ ਦਾ।
ਜੀ।
ਤੁਸੀਂ ਫਿਰ ਜੇ ਇਹੀ ਕਰਨਾ ਸੀ ਤੁਸੀਂ ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ ਕਿਉਂ ਛਡਾਏ ਜੀ? ਤੁਸੀਂ ਉਹਨਾਂ ਦੇ ਨਾਲ ਰਜਿਸਟਰੀ ਕਰਾਉਂਦੇ, ਅੱਧੇ ਪੈਸੇ ਆਪ ਲਾ ਲੈਂਦੇ, ਅੱਧੇ ਉੱਧਰਲੇ ਪਾਸੇ ਲੈ ਲੈਂਦੇ।
ਬਿਲਕੁਲ।
ਜਿਹੜੀਆਂ ਤੁਸੀਂ ਸ਼ਾਮਲਾਟ ਦੀਆਂ ਜ਼ਮੀਨਾਂ ਛਡਾਈਆਂ ਨੇ, ਦਿਖਾਓ ਕਿੱਥੇ ਠੇਕੇ ਤੇ ਚੜੀਆਂ ਨੇ ਉਹ, ਉਹਨਾਂ ਦੀ ਆਮਦਨ ਦੱਸੋ ਕਿੱਥੇ ਵਾਧਾ ਹੋਇਆ ਪੰਚਾਇਤਾਂ 'ਚ।
ਜੀ। ਜੀ।
ਜੇ ਪੰਚਾਇਤਾਂ ਦੀ ਕੋਈ ਜ਼ਮੀਨ ਦੱਬਦਾ, ਜੇ ਤੁਸੀਂ ਸ਼ਾਮਲਾਟਾਂ ਛਡਾਉਂਦੇ ਹੋ, ਜਿਹੜੀ ਇਹ ਜ਼ਮੀਨ ਹੈ ਇਹ ਕਿਉਂ ਨਹੀਂ ਛਡਾਉਂਦੇ?
ਜੀ, ਬਿਲਕੁਲ।
ਤੁਹਾਡਾ ਕੋਈ ਫਰਕ ਨਹੀਂ? ਜੇ ਛਡਾਉਂਦੇ ਹੋ ਫਿਰ ਇਹ ਸਾਰੇ ਪੈਸੇ ਪਿੰਡ ਨੂੰ ਕਿਉਂ ਨਾ ਮਿਲਣ ਜੀ?
ਬਿਲਕੁਲ ਜੀ।
ਸੋ ਕਈ ਗੰਭੀਰ ਸਵਾਲ ਨੇ, ਚਲੋ ਹੋਰ ਬੜੇ ਸਮਝਦਾਰ ਸਿਆਣੇ ਲੋਕ ਹੈਗੇ ਨੇ ਤੇ ਚਰਚਾ ਚੱਲੂਗੀ, ਪਰ ਸਰਕਾਰ ਆ ਜਿਹੜੀ ਬੈਜੀ ਛਲੇਡਾ ਸਿਆਸਤ ਖੇਡਦੀ ਹੈ,
ਜੀ,
ਉਹ ਬੇਵਕੂਫ ਬਣਾ ਰਹੀ ਹੈ ਲੋਕਾਂ ਨੂੰ।
ਜੀ।
ਪਰ ਲੋਕਾਂ ਨੇ ਨਾ ਇੰਨਾ ਹਾਲ ਦੇਖ ਲਿਆ ਨਾ ਮਨਿੰਦਰ, ਲੱਖ ਜ਼ੋਰ ਲਾ ਲੈਣ, ਇਹਨਾਂ ਨੂੰ ਪਿੰਡ 'ਚ ਨਹੀਂ ਵੜਨ ਦੇਣਾ ਕਿਸੇ ਨੇ, ਲਿਖ ਕੇ ਲੈ ਲਓਗੇ ਤੁਸੀਂ।
ਜੀ, ਜੀ, ਜੀ ਜੀ।
ਮਤਲਬ ਆਉਣ ਵਾਲੇ ਸਮੇਂ 'ਚ ਨਾ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਜੀ।
ਜਿਹੜੇ ਕਹਿੰਦੇ ਸਵਾਲ ਪੁੱਛਣ ਲਾ ਤੇ, ਹੁਣ ਕਹਿੰਦਾ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ।
ਹੂੰ ਜੀ।
ਬਾਈ ਜੀ ਹੱਥਾਂ ਨਾਲ ਦਿੱਤੀਆਂ ਨਾ, ਦੰਦਾਂ ਨਾਲ ਨਹੀਂ ਖੁੱਲਣੀਆਂ,
ਬਿਲਕੁਲ ਜੀ।
ਜੋ ਮੈਨੂੰ ਹਾਲ ਲੱਗ ਰਿਹਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।